ਬਟਾਲਾ ਦੇ ਨਵੀਂ ਆਬਾਦੀ ਇਲਾਕੇ ਵਿੱਚ ਦੋ ਧਿਰਾਂ ਵਿੱਚ ਹੋਈ ਲੜਾਈ। ਲੜਾਈ ਦੌਰਾਨ ਕੁਝ ਤਿੰਨ ਲੋਕ ਹੋਏ ਜ਼ਖਮੀ। ਦੋਨਾਂ ਧਿਰਾਂ ਦੇ ਲੋਕ ਸਰਕਾਰੀ ਹਸਪਤਾਲ ਹੋਏ ਦਾਖਲ। ਘਟਨਾ ਦੀ ਸੀਸੀਟੀਵੀ ਆਈ ਸਾਹਮਣੇ। ਮਾਮੂਲੀ ਗੱਲ ਨੂੰ ਲੈ ਕੇ ਦੋ ਧਿਰਾਂ ਹੋਈ ਆਹਮੋ ਸਾਹਮਣੇ, ਕੁਝ ਤਿੰਨ ਲੋਕ ਹੋਏ ਜ਼ਖਮੀ। ਇੱਕ ਧੜ ਦਾ ਦੋਸ਼ੀ ਕੀ ਕਿਹਾ ਕਿ ਫੌਜੀ ਨੇ ਚਲਾਈ ਗੋਲੀ। ਦੂਸਰੇ ਧੜ ਫੌਜੀ ਨੇ ਕੀਤਾ ਇਨਕਾਰ, ਕਿਹਾ ਜਾਣ ਬੁੱਝ ਕੇ ਮੇਰੇ ਨਾਲ ਲਈ ਲੜਾਈ, ਕੋਈ ਗੋਲੀ ਨਹੀਂ ਚੱਲੀ। ਆਓ ਤੁਹਾਨੂੰ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਲਾਈਵ ਤਸਵੀਰਾਂ ਵਿਖਾਉਂਦੇ ਹਾਂ, ਨਾਲ ਹੀ ਉਹਨਾਂ ਨਾਲ ਗੱਲਬਾਤ ਕਰਨੇ ਆ ਕੀ ਕੁਝ ਕਹਿੰਦੇ ਹਨ। ਦੇਖਦੇ ਰਹੋ ਪੂਰੀ ਰਿਪੋਰਟ News Punjab ਤੇ। ਚੈਨਲ News Punjab ਕਿਸੇ ਵੀ ਵੀਡੀਓ ਦਾ ਕੋਈ ਵੀ ਸਪਸ਼ਟੀਕਰਨ ਨਹੀਂ ਕਰਦਾ। ਦੇਖਦੇ ਰਹੋ ਪੂਰੀ ਰਿਪੋਰਟ News Punjab ਤੇ।
ਸਤਿ ਸ਼੍ਰੀ ਅਕਾਲ ਸਰ। ਸਰ, ਮੇਰਾ ਨਾਮ ਸੁਖਦੀਪ ਆ। ਮੇਰਾ ਬ੍ਰਦਰ ਮੈਨੂੰ ਕਾਲਜ ਤੋਂ ਲੈ ਕੇ ਜਾਂਦਾ ਪਿਆ ਸੀ ਤੇ ਅਚਾਨਕ ਇੱਕ ਮੁੰਡਾ ਸੀ ਤੇ ਉਹਨੇ ਫੜ ਕੇ ਰੋੜਾ ਮੇਰੇ ਬ੍ਰਦਰ ਦੇ ਮਾਰਤਾ। ਮੇਰਾ ਬ੍ਰਦਰ ਤੇ ਮੈਂ ਡਿੱਗ ਗਏ ਦੋਨੇ ਜਾਣੇ। ਉਹਨਾਂ ਨੇ ਫਿਰ ਕੁਛ, ਮੇਰਾ ਬ੍ਰਦਰ ਜਦੋਂ ਡਿੱਗਿਆ, ਉਹਨਾਂ ਨੇ ਕੁਛ ਮਾਰਤਾ ਮੇਰੇ ਭਰਾ ਦੇ ਤੇ ਉਹਦੇ ਕਾਫੀ ਲਹੂ ਲੁਹਾਨ ਉਹਨੂੰ ਕਰ ਛੱਡਿਆ।
ਜਿਹੜਾ ਉਹ ਦੂਸਰੀ ਪਾਰਟੀ ਦੋਸ਼ ਲਗਾ ਰਹੀ ਹੈ ਕਿ ਤੁਹਾਡੇ ਬ੍ਰਦਰ ਵੱਲੋਂ ਨਾਲ ਮੁੰਡੇ ਸੀ, ਗੋਲੀ ਚਲਾਈ ਗਈ।
ਨਹੀਂ ਨਹੀਂ ਸਰ, ਅਜਿਹਾ ਕੁਛ ਨਹੀਂ ਹੈ। ਮੈਂ ਐਨਸੀਸੀ ਕੈਡੇਟ ਆ, ਮੈਂ ਝੂਠ ਨਹੀਂ ਬੋਲ ਸਕਦੀ, ਤੁਹਾਨੂੰ ਹੀ ਪਤਾ ਹੈ।
ਕਿੰਨੇ ਜਣੇ ਸੀ ਤੁਸੀਂ ਉਦੋਂ?
ਮੈਂ ਤੇ ਮੇਰਾ ਬ੍ਰਦਰ ਸੀ ਬਸ। ਹਾਂਜੀ।
ਮੈਂ ਇਹ ਗੁਰਜੰਟ ਸਿੰਘ।
ਉਜੜ ਕੀ ਹੋਇਆ?
ਇਹ ਆਪਣਾ ਸਰ, ਮੈਂ ਸਿਸਟਰ ਨੂੰ ਲੈਣ ਲਈ ਪਹਿਲਾਂ ਇਹਨਾਂ ਦੇ ਪਿੰਡ ਥਾਣੀ ਲੰਘ ਕੇ ਗਿਆ। ਇਹਨਾਂ ਨੇ ਇੱਕ ਦਿਨ ਵੀ ਪਹਿਲਾਂ ਮੈਨੂੰ ਖਿਲਾਰਿਆ ਸੀ, ਉਦੋਂ ਮੇਰੇ ਨਾਲ ਮੇਰਾ ਛੋਟਾ ਬ੍ਰਦਰ ਸੀ ਤੇ ਉਦੋਂ ਵੀ ਇਹਨਾਂ ਨੇ ਆਹੀ ਮੁੰਡੇ ਨੇ ਉਦੋਂ ਮੇਰੀ ਆਹ ਚੈਨ ਤੋੜੀ ਸੀ, ਮੇਰੇ ਕੋਲ ਚੈਨ ਹੀ ਆ ਤੇ ਮਤਲਬ ਇਹ ਵੀ ਮੈਂ ਫਿਰ ਚੈਨ ਮਤਲਬ ਫੜ ਲਈ ਸੀ ਆਪਣੇ ਹੱਥ 'ਚ ਹੀ ਤੇ ਚੈਨ ਖੋਹਣ ਦੀ ਮਤਲਬ ਇਹਨੇ ਕੋਸ਼ਿਸ਼ ਕੀਤੀ ਸੀ ਪਹਿਲਾਂ ਮੁੰਡੇ ਨੇ, ਇੱਦਾਂ ਚੈਨ ਖਿੱਚੀ ਤੇ ਉਹ ਤੋਂ ਬਾਅਦ ਫਿਰ ਵੀ ਆਪਣਾ, ਪਰ ਮੈਂ ਵੀ ਇਹਦੇ ਕੋਲ ਫਿਰ ਚੈਨ ਖੋਹ ਲਈ ਮੇਰੇ ਕੋਲ। ਇਹਨੂੰ ਮੈਂ ਧੱਕਾ ਮਾਰਿਆ ਵੀ ਮੈਂ ਕਿਹਾ ਵੀਰ, ਮੇਰੇ ਨਾਲ ਮੇਰਾ ਨਿੱਕਾ ਭਰਾ ਵਾ, ਵੀ ਇਹ ਕੰਮ ਨਾ ਕਰ। ਮੈਂ ਉਦੋਂ ਤੇ ਚਲ ਗਿਆ, ਸਾਰੇ ਪਿੰਡ ਨੂੰ ਵੀ ਪਤਾ, ਮੈਂ ਉਦੋਂ ਚਲ ਗਿਆ, ਚੁੱਪ ਕਰਕੇ ਮੈਂ ਚਲ ਗਿਆ। ਇਹਨਾਂ ਸਾਰਿਆਂ ਨੇ ਉਦੋਂ ਵੀ ਦਾਤਰ ਕਿਰਪਾਨਾਂ ਇਹਨਾਂ ਕੱਢ ਲਏ ਸੀ ਤੇ ਮੈਂ ਫੌਜੀ ਆ, ਆਰਮੀ 'ਚ ਮੈਂ ਆ ਮੈਂ ਆਰਮੀ 'ਚ ਆ ਤੇ ਮੈਂ ਕੋਈ <coughs> ਮੈਂ ਲੇਹ 'ਚ ਆ ਤੇ ਵੈਸੇ ਮੇਰੀ ਯੂਨਿਟ ਦਿੱਲੀ 'ਚ ਆ। ਤੇ ਆਪਣਾ <coughs> ਮੈਂ ਕੀਤਾ ਵੀ ਮੈਂ ਚੁੱਪ ਕਰਕੇ ਹੱਥ ਜੋੜ ਕੇ ਇਹਨਾਂ ਨੂੰ ਚਲ ਗਿਆ। ਮੈਂ ਮੈਂ ਵੀ ਮੈਂ ਆਰਮੀ 'ਚ, ਮੇਰੀ ਛੁੱਟੀ ਖਤਮ ਹੋਣ ਵਾਲੀ, ਮੈਂ ਤੁਹਾਡੇ ਨਾਲ ਕੋਈ ਗੱਲਬਾਤ ਨਹੀਂ ਕਰਨੀ। ਤੇ ਉਹ ਤੋਂ ਬਾਅਦ ਅੱਜ ਮੈਂ ਉਦੋਂ ਦਾ ਮੈਂ ਪਿੰਡ ਨਹੀਂ ਗਿਆ, ਮੈਂ ਉਦੋਂ ਦਾ ਨਹੀਂ ਪਿੰਡ ਨਹੀਂ ਗਿਆ ਮੈਂ ਉਦੋਂ ਦਾ। ਤੇ ਉਹ ਤੋਂ ਬਾਅਦ ਮੈਂ ਅੱਜ ਲੰਘਣ ਦਿਆਂ, ਪਿੰਡ ਜਾਣ ਦਿਆਂ ਸੀ ਉਧਰ ਦੀ ਫੇਰ ਸਿਸਟਰ ਗਏ ਸੀ, ਅੱਜ ਕਾਲਜ ਗਏ ਸੀ ਤੇ ਇਹਨਾਂ ਨੇ ਮੈਨੂੰ ਫੋਨ ਕੀਤਾ, ਕਹਿੰਦੇ ਮੈਨੂੰ ਲੈਣ ਆ। ਤੇ ਇਹਨਾਂ ਨੂੰ ਮੈਂ ਲੈਣ ਗਿਆ, ਲੰਘ ਗਿਆ, ਇਹਨਾਂ ਮੈਨੂੰ ਵੇਖ ਲਿਆ ਵੀ ਇਹ ਲੰਘ ਗਿਆ ਵਾ ਤੇ ਇਹਨੇ ਮੁੰਡੇ ਮਾਂਡੇ ਸੱਦ ਕੇ ਉੱਥੇ ਆਪਣੇ ਬੂਹੇ ਦੇ ਅੱਗੇ ਖਲੋ ਗਿਆ, ਜਿੱਦਾਂ ਉਧਰ ਵੀ ਮੈਨੂੰ ਖਿਲਾਰਿਆ ਸੀ ਨੇ। ਤੇ ਉਹ ਤੋਂ ਬਾਅਦ ਇਹ ਖਲੋ ਗਿਆ ਤੇ ਆਪਣਾ ਜਦ ਮੈਂ ਆਉਂਦਿਆਂ ਵਾ ਤੇ ਉਹ ਮੁੰਡਾ ਸੀ ਇੱਕ, ਉਹਨੇ ਚੱਲਦੇ ਮੋਟਰਸਾਈਕਲ ਤੇ ਵੱਟਾ ਮਾਰਿਆ ਤੇ ਮੈਂ ਡੇਪੇ ਲੱਗਾ, ਮੈਂ ਖਿਲਾਰਿਆ ਤੇ ਉਹਨਾਂ ਫੜ ਕੇ ਤੇ ਇੱਥੇ ਕਰਚਾਂ ਕੁਰਚਾਂ ਜਿਹੀਆਂ ਮਾਰੀਆਂ, ਕੋ ਕੋਈ ਛੁਰੀ ਸੀ ਉਹ ਮਾਰੀਆਂ ਮੇਰੇ ਇੱਥੇ ਮਾਰੀਆਂ ਤੇ ਲੱਕ ਦੇ ਡੰਡੇ ਡੁੰਡੇ ਮਾਰੇ ਆ, ਸਿਰ ਤੇ ਮਾਰੇ ਆ।
ਤੇ ਨਹੀਂ, ਮੇਰੇ ਨਾਲ ਸਿਸਟਰ ਹੀ ਤੇ ਇਹਨਾਂ ਨੂੰ ਮੈਂ ਚਲੋ ਸਾਈਡ ਤੇ ਰੱਖਿਆ, ਮੈਂ ਤੁਸੀਂ ਮਤਲਬ ਥੋੜਾ ਸਾਈਡ ਤੇ ਰਹੋ।
ਅੱਛਾ ਸਿਸਟਰ, ਜਿਹੜਾ ਗੱਲ ਉਹਨਾਂ ਵੱਲੋਂ ਕਹੀ ਜਾ ਰਹੀ ਹੈ ਕਿ ਵੀਹ ਪੱਚੀ ਜਣੇ ਆਏ, ਗੋਲੀ ਵੀ ਚਲਾਈ ਤੇ ਸਾਡੇ ਘਰ ਤੇ ਹਮਲਾ ਕੀਤਾ।
ਨਾ ਨਾ, ਆਪਾਂ ਘਰ ਨਹੀਂ ਗਏ, ਆਪਾਂ ਬਸ ਪਿੰਡ ਥਾਣੀ ਲੰਘਣ ਦੇ, ਮੈਂ ਤੇ ਸਿਸਟਰ ਹੀ ਬਸ। ਉਸ ਤੋਂ ਇਲਾਵਾ ਉਸ ਤੋਂ ਬਾਅਦ ਅਹ ਮੈਂ ਘਰ ਗਿਆ ਵਾਂ, ਪਾਪਾ ਮੈਨੂੰ ਸਿੱਧਾ ਇੱਥੇ ਲੈ ਕੇ ਆ ਗਏ ਆ।
ਜਿਹੜੀ ਗੱਲ ਕਹੀ ਜਾ ਰਹੀ ਗੋਲੀ ਚੱਲਣ ਵਾਲੀ, ਇੱਕ ਇੱਕ ਮਿੰਟ ਜੀ, ਅਹ ਗੋਲੀ
ਪਿੰਡ 'ਚ ਰਹਿੰਦੇ ਆਪਾਂ ਡੇਰੇ
ਹਾਂ, ਨਹੀਂ ਨਹੀਂ, ਗੋਲੀ ਗਾਲੀ ਚੱਲਣ ਵਾਲੀ ਸਾਡੇ ਕੋਲ ਕਿੱਥੋਂ ਗੋਲੀ ਆਉਣੀ?
ਚੱਲਣ ਵਾਲੀ ਗੱਲ ਕਹੀ।
ਮੈਂ ਤੇ ਸਿਸਟਰ ਜਾਣਦੇ ਸੀ ਤੇ ਮੈਂ ਆਰਮੀ 'ਚ ਆ ਤੇ ਮੇਰੇ ਕੋਲ ਕਿੱਥੋਂ ਗੋਲੀ ਆਊਗੀ ਜੀ?
ਆਰਮੀ 'ਚ ਕੀ ਪੋਸਟ ਹੈ ਤੁਹਾਡੀ?
ਹਾਂਜੀ, ਇਹ ਸੈਪਰ ਆ, ਮੈਂ ਸਿਪਾਹੀ ਆ।
ਕੀ ਪੋਸਟ ਹੈ? ਸਿਪਾਹੀ।
ਹਾਂਜੀ ਹਾਂਜੀ।
ਤੇ ਜਿਹੜਾ ਕਿਹਾ ਜਾ ਰਿਹਾ ਕਿ ਪੱਚੀ ਤੀਹ ਬੰਦੇ ਸੀ, ਉਹਨਾਂ ਕੋਲ ਪਿਸਟਲ ਸੀ, ਗੋਲੀ ਚੱਲ ਗਈ ਤੇ ਖੋਲ ਵੀ ਹੈਗਾ।
ਮੈਂ ਅਹ, ਤੁਸੀਂ ਸਰ ਆਪਣਾ ਪਿੰਡ ਚਲੋ, ਪਿੰਡ ਸਾਰੇ ਪਿੰਡ ਨੂੰ ਪੁੱਛ ਸਕਦੇ ਹੋ, ਕਿਸੇ ਨੂੰ ਪੁੱਛ ਸਕਦੇ ਹੋ, ਆਪਾਂ ਉਧਰ ਦੀ ਲੰਘਣ ਦੇ ਆ, ਇਹਨਾਂ ਨੂੰ ਖਿਲਾਰ ਕੇ ਨਾਲੇ ਮੈਨੂੰ ਮਾਰਿਆ ਵਾ ਤੇ ਆਪਣਾ ਮੈਂ ਸਿਸਟਰ ਨੂੰ ਲੈ ਕੇ ਘਰ ਚਲ ਗਿਆ।
ਤੁਹਾਡੀ ਤੁਹਾਡਾ ਕਿਹੜਾ ਪਿੰਡ ਹੈ ਤੇ ਉਹਨਾਂ ਦਾ ਕਿਹੜਾ ਪਿੰਡ ਹੈ?
ਇੱਕ ਹੀ ਪਿੰਡ ਆ, ਮਤਲਬ ਆਪਾਂ ਥੋੜਾ ਸਾਈਡ ਤੇ ਰਹਿੰਦੇ, ਆਪਾਂ ਡੇਰੇ ਡੇਰੇ ਤੇ ਰਹਿੰਦੇ ਆ।
ਪਿੰਡ ਆਪਾਂ ਡੇਰੇ ਤੇ ਰਹਿੰਦੇ ਹਾਂ ਆਪਾਂ ਤੇ ਡੇਰੇ ਤੇ ਸਾਨੂੰ ਪਤਾ ਲੱਗਾ।
ਹਾਂਜੀ ਹਾਂਜੀ।
ਅੱਛਾ, ਝਗੜਾ ਕਿਸ ਗੱਲ ਦਾ ਵਾ?
ਝਗੜਾ ਇਹ ਛੋਟਿਆਂ ਛੋਟਿਆਂ ਦਾ ਹੀ, ਛੋਟਿਆਂ ਛੋਟਿਆਂ ਦਾ ਬੱਚਿਆਂ ਦਾ ਹੀ ਆ ਝਗੜਾ ਤੇ ਆਪਣਾ ਪਤਾ ਨਹੀਂ ਕੋਈ ਇਹਨਾਂ ਦਾ ਝਗੜਾ ਝਗੜਾ ਚੱਲਦਾ ਸੀ ਤੇ ਉਦੋਂ ਮੇਰੇ ਨਿੱਕੇ ਭਰਾ ਨੂੰ ਇਹਨਾਂ ਖਿਲਾਰਿਆ ਸੀ, ਛੋਟੇ ਨਾਲ ਝਗੜਾ ਵਾ, ਉਹਨਾਂ ਛੋਟੇ ਨੂੰ ਖਿਲਾਰਿਆ ਸੀ ਤੇ ਮੈਂ ਕਿਹਾ ਵੀ ਛੋਟੇ ਨਾਲ ਕੋਈ ਗੱਲ ਨਾ ਕਰੋ, ਕੋਈ ਗੱਲ ਨਹੀਂ, ਮੈਂ ਹੱਥ ਜੋੜ ਕੇ ਮੈਂ ਲੰਘ ਗਿਆ ਸੀ ਉਦੋਂ ਵੀ ਤੇ ਕੋਈ ਗੱਲਬਾਤ ਨਹੀਂ ਕੀਤੀ।
ਇਹ ਪਹਿਲੇ ਵੀ ਰੋੜੇ ਚਲਾਏ ਕਿ ਮੈਂ ਤੁਹਾਡੇ ਨਾਲ ਗੱਲ ਹੂੰ ਹੂੰ
ਤੇ ਅੱਜ ਉਸ ਤੋਂ ਬਾਅਦ ਅੱਜ ਮੈਂ ਸਿਸਟਰ ਨੂੰ ਲੈ ਕੇ ਲੰਘਣ ਦਿਆਂ ਵਾਂ, ਮੈਂ ਉਦੋਂ ਦਾ ਪਿੰਡ ਹੀ ਨਹੀਂ ਗਿਆ, ਸਿਸਟਰ ਨੂੰ ਲੈ ਕੇ ਲੰਘਣ ਦਿਆਂ ਵਾਂ ਤੇ ਉਹਨਾਂ ਨੇ ਅ ਮਤਲਬ ਵੱਟਾ ਮਾਰਿਆ ਵਾ ਤੇ ਉਸ ਤੋਂ ਬਾਅਦ ਮੈਂ ਖਲੋ ਗਿਆ ਵਾ ਤੇ ਉਸ ਤੋਂ ਬਾਅਦ ਇੱਥੇ ਆ ਕੇ ਮੇਰੇ ਮਾਰੀਆਂ ਤੇ ਡੰਡੇ ਡੁੰਡੇ ਮਾਰੇ ਮੇਰੇ।
ਜਗਤਾਰ ਸਿੰਘ।
ਸਰਦਾਰ ਜੀ, ਕਿੱਥੇ ਰਹਿੰਦੇ ਹੋ, ਕੀ ਹੋਇਆ?
ਆਪਾਂ ਸਾਡਾ ਪਿਛਲੇ ਪਾਸੇ ਡੇਰਾ ਐਮ ਕੇ ਪੈਲਸ ਦੇ, ਠੀਕ ਹੈ।
ਹਾਂ।
ਇੱਕ ਸਾਲ ਤੋਂ ਹੀ ਲੜਾਈ ਕਰਦੇ ਪਏ ਨੇ ਇਹ ਮੁੰਡੇ, ਜਿਹੜੇ ਹੁਣ ਦਰਵਾਜ਼ਾ ਆਪਣਾ ਭੰਨ ਭੁੰਨ ਕੇ ਆ ਗਏ ਨੇ, ਕਹਿੰਦੇ ਵੀ ਸਾਨੂੰ ਸੱਟਾਂ ਬਹੁਤ ਜ਼ਿਆਦੀਆਂ ਲਾਤੀਆਂ। ਇਹਨਾਂ ਗਰੁੱਪ ਮੁੰਡਿਆਂ ਦਾ ਬਹੁਤ ਜ਼ਿਆਦਾ ਤਗੜਾ ਗਰੁੱਪ ਹੈ ਇਹ। ਪਹਿਲਾਂ ਸਾਡੇ ਲੋਹੜੀ ਵਾਲੇ ਦਿਨ ਤੋਂ ਇਹਨਾਂ ਪਿੰਡ ਦੇ ਵਿੱਚ ਰੋੜੇ ਚਲਾਏ। ਇਹ ਲੱਗ ਲੱਗ ਸਾਰਿਆਂ ਨੂੰ ਪਤਾ, ਦੋ ਦਿਨ ਐਸਐਚਓ ਸਾਹਿਬ ਨੂੰ, ਸਿਵਲ ਲਾਈਨ ਨੂੰ ਵੀ ਪਤਾ, ਰੋੜੇ ਨਾ ਚਲਾਏ, ਕੋਈ ਕਾਰਵਾਈ ਨਹੀਂ ਇਹਨਾਂ ਦੇ ਹੁੰਦੀ। ਇਹਨਾਂ ਇੰਨੇ ਪਿੰਡ 'ਚ ਮੁੰਡੇ ਵੀ ਕੁੱਟੇ, ਕੋਈ ਕਾਰਵਾਈ ਨਹੀਂ ਹੁੰਦੀ। ਪਤਾ ਨਹੀਂ ਇਹਨਾਂ ਪਿੱਛੇ ਕਿਹੜੀ ਸਪੋਰਟ ਹੈ, ਠੀਕ ਹੈ। ਹੁਣ ਮੇਰਾ ਮੁੰਡਾ ਛੁੱਟੀਓਂ ਆਇਆ ਹੋਇਆ ਸੀ, ਦੋਨੇ ਮੇਰੇ ਬੇਟੇ ਜਾਣ ਡੇ ਸੀ ਕੰਮ, ਇਹਨਾਂ ਉਦੋਂ ਰੋਕਿਆ ਬੂਹੇ ਗਾੜੀ ਜਿਹੜੇ ਮੁੰਡੇ ਨੇ ਅੱਜ ਰੋੜਾ ਮਾਰਿਆ, ਠੀਕ ਹੈ। ਉਦਣ ਵੀ ਚਲੋ ਉਹ ਮੁੰਡਿਆਂ ਨੇ ਉੱਥੋਂ ਛਡਾ ਛਡੂ ਛੱਡਿਆ ਲੱਗੇ ਗੁਆਂਢੀਆਂ ਮੁੰਡੇ ਨੂੰ। ਇਹ ਆ ਗਏ ਘਰੇ, ਆ ਗਏ, ਇਹਨਾਂ ਘਰੇ ਆਣ ਕੇ ਮੈਨੂੰ ਦੱਸਿਆ। ਮੈਨੂੰ ਕਹਿੰਦੇ ਕਾਰਵਾਈ ਕਰਨੀ। ਮੈਂ ਕੋਈ ਕਾਰਵਾਈ ਨਹੀਂ ਕਰਨੀ ਪੁੱਤ, ਤੂੰ ਨੌਕਰੀ ਵਾਲਾ, ਠੀਕ ਹੈ, ਆਰਮੀ 'ਚ ਤੇ ਕੋਈ ਕਾਰਵਾਈ ਨਹੀਂ ਕਰਨੀ। ਅੱਜ ਫੇਰ ਆਪਣੀ ਸ਼ੀਟੋ ਨੂੰ ਲੈਣ ਆਉਣ ਡਿਆ, ਐਨਸੀਸੀ ਰੱਖੀ ਆ, ਕਾਲਜੋਂ ਆ ਰਹੀ ਹੈ, ਠੀਕ ਹੈ। ਇਹਨੇ ਰੋੜਾ ਮਾਰਿਆ ਮੁੰਡੇ ਨੇ, ਉਹ ਮੁੰਡਾ ਡਿੱਗ ਪਿਆ। ਡਿੱਗੇ ਤੇ ਉਹਨਾਂ ਨੇ ਪਤਾ ਨਹੀਂ ਕੀ ਕੁਛ ਮਾਰਿਆ ਉਹਦੀ ਬਾਂਹ ਦੇ। ਕੁੜੀ ਰੋਂਦੀ ਰੋਂਦੀ ਸਾਨੂੰ ਡੇਰੇ ਤੋਂ ਪਤਾ ਲੱਗਾ। ਜਿੰਨੇ ਕੁ ਚਿਰ ਨੂੰ ਆਪਾਂ ਭੱਜ ਕੇ ਆਏ ਹਾਂ, ਉਹਨੇ ਚਿਰ ਨੂੰ ਲਾਲਾ ਲਾਲਾ ਇਹਨਾਂ ਦੇ ਘਰ ਹੋਣ ਡਈ ਹੈ। ਆਪਣੇ ਆਪਣੇ ਆਪੇ ਦਰਵਾਜ਼ੇ ਬੂਹੇ ਭੰਨੀ ਜਾਣ ਡੇ। ਆਪਾਂ ਇੱਥੇ ਚੌਂਕੀ ਗਏ ਆ, ਚੌਂਕੀਓਂ ਉਹਨਾਂ ਸਾਨੂੰ ਕਿਹਾ ਦਾ ਇੰਚਾਰਜ ਨੇ ਵੀ ਤੁਸੀਂ ਹਸਪੀਟਲ ਚੱਲ ਜਾਓ, ਹਸਪੀਟਲ ਜਾ ਕੇ ਰਿਪੋਰਟ ਲਿਖਾਓ। ਆਪਾਂ ਹਸਪੀਟਲ ਗਏ।
ਝਗੜਾ ਕਿਸ ਗੱਲ ਦਾ ਇਹਨਾਂ ਦਾ?
ਇਹ ਝਗੜਾ ਸਾਨੂੰ ਪਤਾ ਨਹੀਂ, ਸਾਡਾ ਸਰੀਕਾ ਵਾ ਪਿੰਡ ਦੇ ਵਿੱਚ, ਆਪਾਂ ਡੇਰੇ ਤੇ ਰਹਿੰਦੇ।
ਅੱਛਾ, ਸ਼ਰੀਕ ਹੈ। ਇਹ ਕਹਿੰਦੇ ਸਾਨੂੰ ਕ੍ਰਿਸਚਨ ਆ, ਅਸੀਂ ਤਾਂ ਗਾਲਾਂ ਕੱਢਦੇ ਸਾਨੂੰ।
ਕੋਈ ਕ੍ਰਿਸਚਨ ਕਰਕੇ ਗੱਲ ਨਹੀਂ ਕੱਢਦਾ, ਕੋਈ ਕੋਈ ਗੱਲ ਨਹੀਂ। ਇਹਨਾਂ ਨੂੰ ਇੱਕ ਸਾਲ ਹੋ ਗਿਆ, ਸਿਵਲ ਲਾਈਨ ਵੀ ਉੱਥੇ ਚੌਂਕੀ ਦੇ ਅ, ਥਾਣੇ ਦੇ ਵਿੱਚ ਇਹਨਾਂ ਦੀ ਐਫ ਆਰ ਆਈ ਹੈਗੀ ਦਰਜ।
ਅੱਛਾ, ਵੈਸੇ ਰਿਸ਼ਤੇਦਾਰੀ ਹੈ ਇਹਨਾਂ ਨਾਲ?
ਨਾ ਨਾ, ਇਹਨਾਂ ਦੀ ਦਰਜ ਹੈ ਰਿਪੋਰਟ, ਇਹਨਾਂ ਦੇ ਉੱਤੇ ਪਰਚਾ ਹੋਇਆ ਹੋਇਆ।
ਤੇ ਤੁਹਾਡੇ ਨਾਲ ਰਿਸ਼ਤੇਦਾਰੀ ਇਹਨਾਂ ਦੀ?
ਸਾਡੀ ਕੋਈ ਰਿਸ਼ਤੇਦਾਰੀ ਨਹੀਂ ਹੈਗੀ, ਸਾਡਾ ਸਰੀਕਾ ਵਾ ਸਿਰਫ ਵੱਡਿਆਂ ਨਾਲ, ਜਿੱਦਾਂ ਮਤਲਬ ਵੀ ਕੂਣ ਸਿਆਣਿਆ। ਇਹ ਗਾੜੀ ਨਿੱਕੇ ਨਿੱਕੇ ਬੱਚੇ ਨੇ, ਪਤਾ ਨਹੀਂ ਕੀ ਨਸ਼ਾ ਕਰਦੇ ਨੇ, ਕੀ ਨਸ਼ੇ ਦੇ ਤੌਰ ਤੇ ਮੁੰਡੇ ਦੇ ਇੱਥੋਂ ਗਲੇ ਤੋਂ ਫੜ ਲਿਆ ਇਹਨਾਂ ਨੇ। ਫੌਜੀ ਆਰਮੀ ਮੁਲਾਜ਼ਮ ਆ।
ਉਹਨੂੰ।
ਕਸ਼ਮੀਰ ਸਿੰਘ ਜੀ ਮੇਰਾ ਨਾਮ, ਨਵੀਂ ਆਬਾਦੀ ਰਹਿੰਦਾ ਜੀ।
ਕਿੱਥੇ ਰਹਿੰਦੇ ਹੋ?
ਮੈਂ ਮੈਂ ਆਪਣੇ ਘਰੋਂ ਆਉਂਦਾ ਪਿਆ ਸੀ ਤੇ ਮੈਨੂੰ ਗਲਾਡੇ ਲਾਗੇ ਮਿਸਤਰੀ ਲੱਗੇ ਤੇ ਉਹਨਾਂ ਦੱਸਿਆ ਵੀ ਉਹ ਵੀਹ ਪੱਚੀ ਮੁੰਡੇ ਆਏ ਗੱਡੀਆਂ ਤੇ, ਵੇਖੋ ਲੜਾਈ ਹੋਈ।
ਕੀ ਹੋਇਆ?
ਮੈਂ ਆਪਣੇ ਦੂਜੇ ਘਰ ਵੱਲ ਗਿਆ ਤੇ ਮੇਰੇ ਘਰ ਤੇ ਹਮਲਾ ਕੀਤਾ ਉਹਨਾਂ, ਗੋਲੀਆਂ ਚਲਾਈਆਂ, ਪਿਸਟਲ ਜਿਹਦੇ ਕੋਲ ਜਿਹਦੇ ਸਾਡੇ ਖੋਖ ਵੀ ਪਏ ਆ, ਗੋਲੀਆਂ ਘਰ ਤੇ ਰੋੜੇ ਮਾਰੇ, ਮੇਰੇ ਮਾਤਾ ਜੀ ਨੂੰ ਕੁੱਟ ਗਏ, ਮੈਨੂੰ ਵੀ ਪੰਦਰਾਂ ਵੀਹ ਮੁੰਡੇ ਪੈ ਗਏ, ਮੇਰਾ ਸਿਰ ਪਾੜਿਆ, ਲੱਕ ਤੋੜਤਾ, ਮੇਰੇ ਭਤੀਜੇ ਦੀ ਬਾਂਹ ਤੋੜਤੀ। ਗੈਂਗਵਾਰ ਹੋਈ ਆ ਜੀ। ਅਸੀਂ ਇਨਸਾਫ ਚਾਹੁੰਦੇ ਹਾਂ ਸਰਕਾਰ ਕੋਲ। ਵੀਹ ਪੱਚੀ ਮੁੰਡੇ ਅਜੇ ਬਾਹਰ ਹਸਪੀਟਲ 'ਚ ਵੀ ਖਿਲਾਰੇ ਉਹਨਾਂ, ਸਾਡਾ ਪਰਚਾ ਤੱਕ ਨਹੀਂ ਹੋਣ ਦਿੰਦੇ, ਨਾ ਸਾਨੂੰ ਹਸਪੀਟਲ ਦਾਖਲ ਤੱਕ ਹੋਣ ਦਿੰਦੇ ਉਹ ਡਰਾਵੇ ਨਾਲ। ਤੇ ਮੈਂ ਹੱਥ ਜੋੜਦਾ ਵੀ ਸਾਡੀ ਕੋਈ ਨਾ ਕੋਈ ਹੈਲਪ ਕੀਤੀ ਜਾਵੇ। ਇਦਾਂ ਦੇ ਫਿਰ ਜਿਹੜਾ ਕੋਈ ਮਰਜ਼ੀ ਗੈਂਗਵਾਰ ਕਰਕੇ ਘਰੇ ਕੁੱਟ ਜੂ, ਗਰੀਬ ਬੰਦੇ ਦਾ ਜੀਣਾ ਮੁਸ਼ਕਲ ਹੋ ਜੂ। ਉਹ ਮੁੰਡਾ ਸਰਕਾਰੀ ਫੌਜੀ ਆ, ਉਹਨੇ ਆਪਣੇ ਕੱਟ ਲਾ ਕੇ ਤੇ ਪਰਚਾ ਬਣਾ ਲਿਆ ਇੱਥੇ ਪੱਚੀ ਤੀਹ ਮੁੰਡਿਆਂ ਦੇ ਨਾਲ ਆ, ਸਾਰਾ ਪਰਿਵਾਰ ਇਹੋ ਹੀ ਚਿੱਟਾ ਚੁੱਟਾ ਵੀ ਵੇਚਦੇ ਆ, ਉਹ ਨਸ਼ੇੜੀ ਕਰਦੇ, ਨਸ਼ੇੜੀ ਮੁੰਡੇ ਬੁਲਾਏ ਉਹਨਾਂ। ਤੇ ਮੈਂ ਕਹਿੰਦਾ ਕਿ ਮੇਰੀ ਸਰਕਾਰ ਕੋਲ ਬੇਨਤੀ ਹੈ ਕਿ ਸਾਡੀ ਮੇਰੇ ਪਰਿਵਾਰ ਦੀ ਹੈਲਪ ਕੀਤੀ ਜਾਵੇ, ਮੇਰੀ ਮੇਰੇ ਪਰਿਵਾਰ ਦੇ ਭਰਾਵਾਂ ਦੀ।
ਗੋਲੀ ਵੱਜੀ ਕਿਸੇ ਦੇ?
ਗੋਲੀਆਂ ਚਲਾਈਆਂ, ਅਸੀਂ ਬਚ ਗਏ ਹਾਂ ਭਾਜੀ, ਖੋਖ ਸਾਡੇ ਕੋਲ ਮਸਾਂ ਹੀ ਬ- ਬਚੇ ਹਾਂ ਗੋਲੀਆਂ ਤੋਂ। ਚਾਰ ਪੰਜ ਪਿਸਟਲ ਸੀ ਉਹਨਾਂ ਕੋਲ।
ਕੀ ਦੁਸ਼ਮਣੀ ਤੁਹਾਡੀ?
ਦੁਸ਼ਮਣੀ ਕੋਈ ਨਿਆ- ਨਿਆ ਅਸ- ਅਸੀਂ ਬਾਕੀ ਕ੍ਰਿਸਚਨ ਪਰਿਵਾਰ ਨਾਲ ਪ੍ਰੋਬਲਮ ਕਰਦੇ, ਸਾਰੇ ਪਰਿਵਾਰ ਸਾਂਝੇ ਆ ਜੀ। ਉਹ ਬਾਕੀ ਸਾਨੂੰ ਕਹਿੰਦੇ ਈਸਾਈ ਕੁੱਤੇ ਚੂੜੇ, ਇੱਦਾਂ ਗਾਲਾਂ ਕੱਢਦੇ ਆ ਵੀ ਤੁਸੀਂ ਏਕਾ ਕਰ ਲਿਆ ਵਾ ਤੇ ਅਸੀਂ ਤੁਹਾਨੂੰ ਮਾਰ ਕੇ ਜਾਣਾ, ਇੱਕ ਅੱਧਾ ਤੁਹਾਡਾ ਮਾਰ ਕੇ ਤੇ ਫੇਰ ਹੀ ਸਾਹ ਲੈਣਾ ਵਾ। ਮੁੰ- ਦੁਸ਼ਮਣੀ ਇਹਨਾਂ ਦੀ ਪਹਿਲਾਂ ਹੀ ਹੈ ਕਿ ਮੁੰਡਿਆਂ ਸਾਡਿਆਂ ਤੋਂ ਨ- ਭਤੀਜਿਆਂ ਤੋਂ ਖਾਰ ਖਾਂਦੇ ਆ ਜੀ।
ਦੁਸ਼ਮਣੀ ਕੀ ਤੁਹਾਡੀ?
ਇਹ ਮੁੰਡਿਆਂ ਬਹਿੰਦੇ ਖਲੋਂਦੇ ਆ ਜੀ, ਇਹ ਆਪਣੇ ਕੰਮਾਂ ਕਾਰਾਂ ਤੇ ਜਾਂਦੇ ਆ ਤੇ ਇਹਨਾਂ ਨੂੰ ਵੀ ਆਪਾਂ ਸਮਾਨ ਸਮੂਨ ਵੇਚਣ ਲਾਈਏ, ਨਸ਼ੇੜੀ ਬਣਾਈਏ ਤੇ ਸਾਡੇ ਕੋਲ ਸਮਾਨ ਖਰੀਦਣ, ਇਹੋ ਦੁਸ਼ਮਣੀ ਜੇ।
ਮੇਰਾ ਨਾਂ ਸੁਖਪ੍ਰੀਤ ਸਿੰਘ।
ਦੱਸੋ ਸੁਖਪ੍ਰੀਤ, ਕੀ ਹੋਇਆ?
ਸਰ, ਇੱਦਾਂ ਦਾ ਗੱਲ ਹੁੰਦੀ ਕੱਲ੍ਹ ਹਨਾ, ਬੜੇ ਦਿਨਾਂ ਦਾ ਸਾਡਾ ਵੈਰ ਆ ਵੀ ਕੱਲ੍ਹ ਉਹਨੇ ਮੇਰੇ ਮੱਥੇ ਤੇ ਪਿਸਤੌਲ ਰੱਖੀ, ਆਂਦਾ ਵੀ ਜੇ ਤੁਸੀਂ ਨਾ ਸੁਧਰੇ ਨਾ, ਕਹਿੰਦਾ ਘਰ ਛੱਡ ਕੇ ਚਲ ਜਾਂਦਾ, ਇੱਕ ਤੁਸੀਂ ਨਾ ਆ ਗਏ ਨਾ, ਆਂਦਾ ਆ ਕੇ ਗੋਲੀਆਂ ਚਲਾਉਣੀਆਂ। ਉਹ ਸਰ ਸੱਚੀ ਆ ਕੇ ਸਰ ਚਲਾ ਗਏ ਉਹਨਾਂ ਸਰ ਪਿੱਛ ਸਰ ਗੋਲੀਆਂ ਸਰ ਜੀ। ਸਰ ਮੈਂ ਤਾਂ ਸਰ ਅੰਦਰ ਸੁੱਤਾ ਸੀ ਸਰ, ਮੇਰੇ ਉਹਨਾਂ ਚਲਾਈਆਂ ਸਰ, ਇੱਕ ਗੋਲੀ ਚਲਾਈ ਮੇਰੇ ਬਾਹਰ, ਬਾਕੀ ਸਰ ਬਾਹਰ ਚਲਾਈਆਂ। ਮੈਨੂੰ ਤਾਂ ਸਰ ਕੋਟ ਕੋਟ ਗਏ ਸਾਰੇ ਜਾਣੇ ਤੇ ਮੈਂ ਸਰ ਮਸਾਂ ਬਚਿਆ ਵਾਂ ਗੋਲੀ ਤੋਂ। ਸਰ ਮੈਂ ਚਾਹੁੰਦਾ ਇਨਸਾਫ ਮਿਲੇ ਮੈਨੂੰ। ਉਹ ਸਰ ਮੈਨੂੰ ਕਹਿੰਦਾ ਸੀ ਮੈਂ ਫੌਜੀ ਆਂਦਾ, ਮੈਂ ਤੇ ਪੈਸੇ ਚਾੜ ਚੂੜ ਕੇ ਫੇਰ ਵੀ ਛੁੱਟ ਜਾਣਾ, ਮੈਨੂੰ ਆਂਦਾ ਤੂੰ ਜੇਲ੍ਹ ਚਲ ਜਾਣਾ।
ਕਿਹੜੀ ਗੱਲ ਦੀ ਦੁਸ਼ਮਣੀ ਤੁਹਾਡੀ?
ਦੁਸ਼ਮਣੀ ਸਰ ਮੈਨੂੰ ਨਹੀਂ ਪਤਾ ਕਿਹੜੀ ਗੱਲ ਦੀ ਦੁਸ਼ਮਣੀ ਸਰ, ਉਹਦੀ ਚਾਚੇ ਤਾਏ ਦੇ ਮੁੰਡਿਆਂ ਨਾਲ ਵਾ। ਉਹ ਸਰ ਮੇਰੇ ਤੇ ਪਾਣੀ ਕਦੀ ਗੱਲੋਂ ਔਖੀ ਆ ਤੇ ਕਦੀ ਗੱਲੋਂ ਨਹੀਂ। ਉਹ ਕਹਿੰਦਾ ਮੈਂ ਫੌਜੀ ਆਂਦਾ, ਮੈਂ ਪੈਸੇ ਚਾੜ ਚੁੜ ਕੇ ਚੱਲ ਜਾਣਾ ਫਿਰ ਫੌਜ ਚ, ਆਂਦਾ ਤੂੰ ਜੇਲ੍ਹ 'ਚ ਸਰੇਂਗਾ।
ਮੇਰਾ ਨਾਂ ਨਿੰਦਰ ਕੌਰ ਆ।
ਕੀ ਹੋਇਆ?
ਹੋਇਆ ਕੁਛ ਨੀ ਗਾ। ਇਹ ਪਹਿਲੋਂ ਕੱਲ ਕਹਿੰਦੇ ਨੇ ਆਪਣੇ ਪਿਓ ਨੂੰ ਨੀ ਦੱਸਿਆ, ਆਂਦਾ ਮੇਰੇ ਇੱਥੇ ਪਿਸਤੌਲ ਰੱਖਿਆ ਤੇ ਦੱਸਿਆ ਨੀ, ਡਰਦੇ ਨੇ। ਤੇ ਅੱਜ ਇਹਨੇ ਸਾਰਾ ਟੱਬਰ ਹੀ ਆ ਕੇ ਤੇ ਪੈ ਗਏ ਆ। ਪਿੰਡ ਤੋਂ ਸਬੂਤ ਲੈ ਲਓ ਜਾ ਕੇ, ਬੂਹਾ ਵੀ ਤੋੜ ਦਿੱਤਾ, ਮੇਰੇ ਵੀ ਆਵੇਂ ਮੋਰ ਭੰਨ ਦਿੱਤੇ। ਆ ਨਿੱਕਾ ਜਿਹਾ ਮੁੰਡਾ ਸੀ, ਉਹਨੂੰ ਵੀ ਕੁੱਟ ਸੁੱਟਿਆ, ਉਹਨੂੰ ਗਵਾਂਢੀਆਂ ਦੇ ਬੂਹੇ ਗਾੜੀ ਸੁੱਟ ਸੁੱਟਤਾ ਤੇ ਉਹਦੀ ਨੂੰਹ ਘਰ ਦੀ ਨੂੰ ਵੀ ਸੁੱਟ ਦਿੱਤਾ। ਤੇ ਹੈ ਹੈ
ਕਿਹੜੀ ਗੱਲ ਦੀ ਲੜਾਈ ਹੈ? ਲੜਾਈ ਕਿਉਂ? ਕਿਸ ਗੱਲ ਦੀ ਲੜਾਈ ਹੈ?
ਲੜਾਈ ਇਹਨਾਂ ਦੀ ਕਿਤੇ ਨਿਆਣਿਆਂ ਨਿਆਣਿਆਂ ਦੀ ਕਿਤੇ ਲੜਾਈ ਸੀ, ਇਹਨਾਂ ਸਾਰੇ ਟੱਬਰ ਨੂੰ ਸਾਨੂੰ ਕੁੱਟ ਸੁੱਟਿਆ ਤੇ ਤਿੰਨ ਚਾਰ ਹੱਲੇ ਹੋ ਗਏ ਇਹਨਾਂ ਦੇ। ਪਿੰਡ ਤੋਂ ਭਾਵੇਂ ਜਾ ਕੇ ਸਬੂਤ ਲੈ ਲਓ।
ਕਿੰਨੀਆਂ ਗੋਲੀਆਂ ਚੱਲੀਆਂ?
ਚਾਰ ਗੋਲੀਆਂ ਚੱਲੀਆਂ।
ਅੱਛਾ ਸਮਝੀ।
ਡਾਕਟਰ ਸਮਿਤੀ।
ਡਾਕਟਰ ਸਾਹਿਬ, ਕਿੰਨੇ ਪੇਸ਼ੈਂਟ ਆਏ ਆ ਔਰ ਇਹਨਾਂ ਕੋਲ ਗਨ ਸ਼ਾਟ ਹੈ ਕਿ ਨਹੀਂ ਹੈ ਜਾਂ ਕਿੰਨੇ ਕੁ ਇੰਜਰਡ ਨੇ?
ਸਾਡੇ ਕੋਲ ਤਿੰਨ ਪੇਸ਼ੈਂਟ ਆਏ ਨੇ।
ਹਾਂ।
ਹਾਂਜੀ।
ਕਿੰਨੇ ਕੁ ਇੰਜਰਡ ਨੇ?
ਤਿੰਨਾਂ ਦੇ ਇੰਜਰੀਜ਼ ਤਿੰਨਾਂ ਦੇ ਇੰਜਰੀਜ਼ ਹੈਗੀਆਂ ਨੇ।
ਕਿੰਨੀਆਂ ਨੇ?
ਅ, ਜਿਹੜਾ ਹੈਗਾ ਆ ਗੁਰਜੰਟ ਸਿੰਘ, ਉਹਦੀ ਲੈਫਟ ਆਰਮ ਤੇ ਹੈਗੀ ਆ।
ਹੂੰ।
ਕਸ਼ਮੀਰ ਸਿੰਘ ਨੇ ਤੇ ਸੁਖਪ੍ਰੀਤ ਸਿੰਘ ਸੁਖਪ੍ਰੀਤ ਸਿੰਘ ਦੇ ਸਵੈਲਿੰਗ ਤੇ ਪੇਨ ਆ ਔਰ ਜਿਹੜਾ ਕਸ਼ਮੀਰ ਸਿੰਘ ਨੇ, ਉਹਨਾਂ ਦੇ ਹੈੱਡ ਤੇ ਵੂੰਡ ਹੈਗਾ ਹੈ।
ਸ਼ਾਰਪ ਵੈਪਨ ਹੈ ਜਾਂ ਕੀ ਲੱਗਦਾ?
ਅਮ ਜਿਹੜਾ ਸੁ ਅ, ਕਸ਼ਮੀਰ ਸਿੰਘ ਆ, ਉਹਦਾ ਕ- ਮਤਲਬ ਮੇਬੀ ਸ਼ਾਰਪ ਹੋਵੇ, ਜਿਹੜੇ ਦੂਸਰੇ ਉਹ ਬਲੰਟ ਨੇ। ਹਾਂਜੀ।
ਉਹ ਗਨ ਸ਼ਾਟ ਤਾਂ ਨਹੀਂ?
ਨਹੀਂ, ਗਨ ਸ਼ਾਟ ਦੀ ਹਿਸਟਰੀ ਨਹੀਂ ਲੱਗੀ, ਬਾਕੀ ਇਨਵੈਸਟੀਗੇਸ਼ਨਸ ਤੇ ਉੱਦਾਂ ਵੂੰਡ ਕੋਈ ਵੀ ਗਨ ਸ਼ਾਟ ਦਾ ਨਹੀਂ ਹੈ।